ਇਸ ਕਹਾਣੀ ਦਾ ਮੁੱਖ ਨੇਮ ਹੈ ਅੱਜ ਦੀ ਕੀਮਤ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਭਿਖਾਰੀ ਰਹਿੰਦਾ ਸੀ, ਜਿਹੜਾ ਕਿ ਪਿੰਡ ਵਿੱਚ ਹੀ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਅਤੇ ਸ਼ਾਮ ਨੂੰ ਆਪਣੇ ਘਰ ਵਾਪਸ ਆ ਜਾਂਦਾ ਸੀ। ਪਰ ਉਸ ਨੂੰ ਪਿੰਡ ਵਿੱਚ ਕੁਝ ਬਹੁਤੀ ਭੀਖ ਨਾ ਲੋਕ ਦਿੰਦੇ, ਜਿਸ ਕਰਕੇ ਉਸ ਦਾ ਖਰਚਾ ਵੀ ਘਰ ਦਾ ਬਹੁਤ ਹੀ ਔਖਾ ਚੱਲਦਾ ਸੀ। ਫਿਰ ਉਸ ਨੇ ਇੱਕ ਦਿਨ ਸੋਚਿਆ ਕਿ ਮੈਂ ਹੁਣ ਸ਼ਹਿਰ ਵਿੱਚ ਜਾ ਕੇ ਕਿਉਂ ਨਾ ਭੀਖ ਮੰਗਾਂ। ਫਿਰ ਉਹ ਇੱਕ ਦਿਨ ਸ਼ਹਿਰ ਵਿੱਚ ਜਾ ਕੇ ਬੱਸ ਅੱਡੇ 'ਤੇ ਚਲੇ ਗਿਆ ਅਤੇ ਉੱਥੇ ਜਾ ਕੇ ਉਸ ਨੇ ਦੇਖਿਆ ਕਿ ਹੋਰ ਵੀ ਭਿਖਾਰੀ ਭੀਖ ਮੰਗ ਰਹੇ ਸਨ ਅਤੇ ਉਹ ਵੀ ਇੱਕ ਪਾਸੇ ਬੈਠ ਗਿਆ ਅਤੇ ਉਸ ਨੂੰ ਪਿੰਡ ਨਾਲੋਂ ਸ਼ਹਿਰ ਦੇ ਬੱਸ ਅੱਡੇ 'ਤੇ ਥੋੜ੍ਹੇ ਜ਼ਿਆਦਾ ਪੈਸੇ ਬਣੇ ਅਤੇ ਉਹ ਰੋਜ਼ ਹੀ ਹੁਣ ਬੱਸ ਅੱਡੇ ਤੋਂ ਸ਼ਾਮ ਨੂੰ ਘਰ ਚਲ ਜਾਂਦਾ ਅਤੇ ਸਵੇਰੇ ਫਿਰ ਉਸ ਬੱਸ ਅੱਡੇ 'ਤੇ ਹੀ ਆ ਕੇ ਭੀਖ ਮੰਗਣ ਲੱਗ ਪੈਂਦਾ, ਜਿਸ ਕਰਕੇ ਉਸ ਨੂੰ ਥੋੜ੍ਹੇ ਜ਼ਿਆਦਾ ਪੈਸੇ ਮਿਲਣ ਲੱਗ ਪਏ, ਜਿਸ ਕਰਕੇ ਉਸ ਦਾ ਘਰ ਦਾ ਗੁਜ਼ਾਰਾ ਜ਼ਰਾ ਸੌਖਾ ਹੋ ਗਿਆ ਸੀ। ਫਿਰ ਅਚਾਨਕ ਉਸ ਦੀ ਇੱਕ ਦਿਨ ਤਬੀਅਤ ਇੰਨੀ ਖਰਾਬ ਹੋ ਗਈ ਕਿ ਉਸਨੇ ਸੋਚਿਆ ਕਿ ਉਹ ਲੰਮਾ ਪਿਆ ਪਿਆ ਹੀ ਸੋਚਣ ਲੱਗ ਪਿਆ ਕਿ ਨਹੀਂ, ਅੱਜ ਨਹੀਂ ਮੈਂ ਜਾਵਾਂਗਾ, ਕੱਲ੍ਹ ਨੂੰ ਜਾਵਾਂਗਾ। ਫਿਰ ਉਹ ਨਾਂਹ ਕਰਦਾ ਕਰਦਾ ਹੋਇਆ ਵੀ ਫਿਰ ਵੀ ਭੀਖ ਮੰਗਣ ਬੱਸ ਅੱਡੇ 'ਤੇ ਚੱਲ ਹੀ ਗਿਆ। ਇੰਨੇ ਨੂੰ ਉੱਥੇ ਜਦੋਂ ਉਹ ਬੱਸ ਅੱਡੇ 'ਤੇ ਭੀਖ ਮੰਗ ਰਿਹਾ ਸੀ ਅਤੇ ਬਾਕੀ ਵੀ ਮੰਗ ਰਹੇ ਸਨ, ਇੱਕ ਕਾਰ ਵਿੱਚ ਇੱਕ ਸੇਠ ਆਇਆ, ਜਿਸ ਨੇ ਸਾਰੇ ਭਿਖਾਰੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇ ਦਿੱਤਾ। ਫਿਰ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋ ਗਏ ਅਤੇ ਉਹਨਾਂ ਦੇ ਵਿੱਚ ਇਹ ਵੀ ਭਿਖਾਰੀ, ਇਸ ਨੂੰ ਵੀ 1000 ਰੁਪਈਆ ਮਿਲ ਗਿਆ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਅੱਜ ਨਹੀਂ ਜਾਵਾਂਗਾ। ਫਿਰ ਉਹ ਘਰ ਆ ਕੇ ਇਹੀ ਸੋਚਣ ਲੱਗਾ ਕਿ ਜੇ ਮੈਂ ਅੱਜ ਨਾ ਜਾਂਦਾ ਤਾਂ ਮੈਨੂੰ ਇਹ ਮੌਕਾ ਨਹੀਂ ਮਿਲਣਾ ਸੀ ਅਤੇ ਉਹ ਸੇਠ ਨੇ ਅੱਜ ਹੀ ਆਉਣਾ ਸੀ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜੇ ਅੱਜ ਦੀ ਕੀਮਤ ਹੈ, ਉਹ ਬਹੁਤ ਹੀ ਜ਼ਿਆਦਾ ਹੈ। ਕੀ ਪਤਾ ਰੱਬ ਨੇ ਸਾਨੂੰ ਅੱਜ ਕੀ ਦੇ ਦੇਣਾ ਹੈ। ਇਸ ਕਰਕੇ ਸਾਨੂੰ ਕਦੇ ਵੀ ਕੋਈ ਕੰਮ ਕੱਲ੍ਹ 'ਤੇ ਨਹੀਂ ਛੱਡਣਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਰੋਜ਼ ਹੋਰ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।